ਇਨਸਾਨ ਦਾ ਮਨ ਐਦਾਂ ਦਾ ਗਾ ਕਿ ਇਸ ਨੂੰ ਅੱਜ ਜੇ ਕੁਝ ਮਿਲ ਜਾਵੇ ਤਾਂ ਕੱਲ੍ਹ ਨੂੰ ਉਸ ਦੀ ਇਸ ਨੂੰ ਅਹਿਮੀਅਤ ਨਹੀਂ ਰਹਿੰਦੀ ਤੇ ਇਹ ਕਿਸੇ ਹੋਰ ਚੀਜ਼ ਵੱਲ ਧਿਆਨ ਕਰਦਾ, ਜਾਣੀ ਕਿਸੇ ਹੋਰ ਚੀਜ਼ ਨੂੰ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਕਹਿੰਦੇ ਆ ਕਿ ਮਨ ਜੀਤ ਜੱਗ ਜੀਤ, ਜਿਸ ਨੇ ਮਨ ਜਿੱਤ ਲਿਆ ਉਸਨੇ ਜੱਗ ਜਿੱਤ ਲਿਆ, ਪਰ ਸਭ ਤੋਂ ਔਖਾ ਤਾਂ ਮਨ ਹੀ ਜਿੱਤਣਾ ਗਾ। ਅੱਜ ਤੁਹਾਡੇ ਕੋਲ ਮੋਟਰਸਾਈਕਲ ਆ ਤਾਂ ਤੁਹਾਨੂੰ ਲੱਗਦਾ ਕਿ ਵੱਡਾ ਮੋਟਰਸਾਈਕਲ ਹੋਣਾ ਚਾਹੀਦਾ, ਫਿਰ ਮਨ ਗੱਡੀ ਦੀ ਡਿਮਾਂਡ ਕਰਦਾ, ਫਿਰ ਲਗਜ਼ਰੀ ਗੱਡੀ ਦੀ ਡਿਮਾਂਡ ਕਰਦਾ, ਜਾਣੀ ਮਨ ਨੂੰ ਕਿਸੇ ਨੇ ਵੀ ਨਹੀਂ ਜਿੱਤਿਆ। ਕਈ ਵਾਰ ਮਨ ਨੂੰ ਇਹ ਲੱਗਦਾ ਜਿਵੇਂ ਕਿ ਉਸ ਦੀ ਘਰਵਾਲੀ ਬੜੀ ਸਿਆਣੀ ਹੈ, ਉਸ ਦੀ ਘਰਵਾਲੀ ਬੜੀ ਸੋਹਣੀ ਹੈ, ਉਹ ਘਰਵਾਲੀ ਮੇਰੀ ਹੋਣੀ ਚਾਹੀਦੀ ਸੀ, ਜਾਂ ਫਿਰ ਘਰਵਾਲੀ ਨੂੰ ਲੱਗਦਾ ਕਿ ਉਸ ਦਾ ਘਰ ਵਾਲਾ ਬੜਾ ਅੱਛਾ, ਉਹ ਘਰ ਵਾਲਾ ਮੇਰਾ ਹੋਣਾ ਚਾਹੀਦਾ ਸੀ, ਉਹ ਬੜਾ ਚੰਗਾ। ਜਾਣੀ ਦੂਰ ਦੇ ਢੋਲ ਹਮੇਸ਼ਾ ਸੁਹਾਵਣੇ ਲੱਗਦੇ ਆ। ਆਪਣੇ ਤੋਂ ਜਦੋਂ ਬੰਦੇ ਦਾ ਮਨ ਭਰ ਜਾਂਦਾ ਹੈ ਤਾਂ ਫਿਰ ਉਸ ਦਾ ਧਿਆਨ ਦੂਸਰੇ ਵੱਲ ਹੋ ਜਾਂਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਔਰਤ ਜਿਸ ਦਾ ਮਨ ਭਰਦਾ ਸੀ ਤੇ ਉਹ ਬੰਦਾ ਬਦਲ ਲੈਂਦੀ ਸੀ, ਪਰ ਆਖਰ ਇੱਕ ਦਿਨ ਅਜਿਹਾ ਆਇਆ ਕਿ ਇੱਕ ਕਤਲ ਹੋ ਜਾਂਦਾ ਹੈ ਤੇ ਕਤਲ ਦਾ ਜਦੋਂ ਰਾਜ ਖੁੱਲ੍ਹਦਾ ਤਾਂ ਸਭ ਲੋਕ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਇਟਾਵਾ ਦਾ ਥਾਣਾ ਬਸਰੇਹਰ ਤੇ ਉਸ ਦਾ ਪਿੰਡ ਲੋਹਰਈ ਰਾਮਪੁਰ। ਇਸ ਪਿੰਡ ਦੇ ਅਧੀਨ ਸਰਕਾਰੀ ਸਕੂਲ ਸੀ। ਸਰਕਾਰੀ ਸਕੂਲ ਦੇ ਵਿੱਚ 17 ਨਵੰਬਰ 2024 ਨੂੰ ਜਦੋਂ ਬੱਚੇ ਆਉਂਦੇ ਨੇ ਤਾਂ ਬੱਚਿਆਂ ਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ। ਉਹਨਾਂ ਨੇ ਦੇਖਿਆ ਕਿ ਸਕੂਲ ਦੇ ਵਿੱਚ ਇੱਕ ਜਲੀ ਹੋਈ ਕਿਸੇ ਬੰਦੇ ਦੀ ਲਾਸ਼ ਪਈ ਹੈ। ਇਹ ਦੇਖ ਕੇ ਬੱਚੇ ਪ੍ਰਿੰਸੀਪਲ ਕੋਲ ਜਾਂਦੇ ਨੇ, ਪ੍ਰਿੰਸੀਪਲ ਨੂੰ ਬੁਲਾ ਕੇ ਲਿਆਉਂਦੇ ਨੇ। ਜਦੋਂ ਪ੍ਰਿੰਸੀਪਲ ਵੀ ਦੇਖਦਾ ਉਸ ਦੇ ਵੀ ਹੋਸ਼ ਉੱਡ ਜਾਂਦੇ ਨੇ। ਪ੍ਰਿੰਸੀਪਲ ਪੁਲਿਸ ਨੂੰ ਸੂਚਿਤ ਕਰਦਾ, ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੁੱਛਗਿੱਛ ਕਰਦੀ ਹੈ, ਛਾਣਬੀਣ ਕਰਦੀ ਹੈ, ਕਿਉਂਕਿ ਜੋ ਲਾਸ਼ ਸੀ ਉਸ ਦੀ ਪਹਿਚਾਣ ਨਹੀਂ ਆ ਰਹੀ ਸੀ। ਆਸੇ-ਪਾਸਿਓਂ ਪੁੱਛਿਆ ਜਾਂਦਾ ਹੈ ਤਾਂ ਆਖਰ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਲਾਸ਼ ਹੈ ਇਹ ਤਾਂ ਇਸੇ ਪਿੰਡ ਦੇ ਰਹਿਣ ਵਾਲੇ ਚਰਨ ਸਿੰਘ ਦੀ ਹੈ। ਪੁਲਿਸ ਦੇ ਸਾਹਮਣੇ ਹੁਣ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਚਰਨ ਸਿੰਘ ਦਾ ਕਤਲ ਕਿਸ ਨੇ ਕੀਤਾ ਤੇ ਕਿਉਂ ਕੀਤਾ। ਚਰਨ ਸਿੰਘ ਦੇ ਪਰਿਵਾਰ ਨੂੰ ਬੁਲਾਇਆ ਜਾਂਦਾ ਹੈ ਤੇ ਚਰਨ ਸਿੰਘ ਦੀ ਜੋ ਪਤਨੀ ਸੀ ਗੀਤਾ, ਉਸ ਨੂੰ ਵੀ ਬੁਲਾਇਆ ਜਾਂਦਾ ਹੈ। ਹੁਣ ਬਾਡੀ ਦੀ ਸ਼ਨਾਖਤ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਇਹ ਬਾਡੀ ਚਰਨ ਸਿੰਘ ਦੀ ਹੈ। ਬਾਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਤੇ ਪੁਲਿਸ ਦੇ ਸਾਹਮਣੇ ਹੁਣ ਵੱਡਾ ਸਵਾਲ ਇਹ ਸੀ ਕਿ ਆਖਰ ਚਰਨ ਸਿੰਘ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ।
ਹੁਣ ਪੁਲਿਸ ਪੁੱਛਗਿੱਛ ਕਰਦੀ ਹੈ, ਛਾਣਬੀਣ ਕਰਦੀ ਹੈ, ਜਾਂਚ ਕਰਦੀ ਹੈ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਉਸ ਤੋਂ ਬਾਅਦ ਪਰਿਵਾਰ ਵਾਲਿਆਂ ਤੋਂ ਪੁੱਛਿਆ ਜਾਂਦਾ ਹੈ ਤਾਂ ਜੋ ਚਰਨ ਸਿੰਘ ਦੀ ਘਰ ਵਾਲੀ ਹੁੰਦੀ ਹੈ ਗੀਤਾ, ਉਹ ਦੱਸਦੀ ਹੈ ਕਿ ਮੇਰੇ ਪਤੀ ਦਾ ਕਤਲ ਮੇਰੇ ਦਿਓਰ ਨੇ ਹੀ ਕੀਤਾ, ਕਿਉਂਕਿ ਇਹਨਾਂ ਦਾ ਪ੍ਰਾਪਰਟੀ ਦਾ ਰੌਲਾ ਸੀ ਤੇ ਰੋਜ਼ਾਨਾ ਇਹਨਾਂ ਦਾ ਝਗੜਾ ਹੁੰਦਾ ਸੀ। ਥੋੜੇ ਦਿਨ ਪਹਿਲਾਂ ਮੇਰੇ ਦਿਓਰ ਨੇ ਮੇਰੇ ਪਤੀ ਨੂੰ ਕਿਹਾ ਸੀ ਕਿ ਮੈਂ ਤੈਨੂੰ ਮਾਰ ਦੇਵਾਂਗਾ ਤੇ ਇਸੇ ਕਾਰਨ ਹੀ ਦਿਓਰ ਨੇ ਮੇਰੇ ਪਤੀ ਨੂੰ ਮਾਰ ਦਿੱਤਾ। ਹੁਣ ਪੁਲਿਸ ਗੀਤਾ ਦੇ ਦਿਓਰ ਤੋਂ ਪੁੱਛਗਿੱਛ ਕਰਦੀ ਹੈ। ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਉਹ ਇਹੀ ਗੱਲ ਕਹਿੰਦਾ ਕਿ ਮੈਂ ਬੇਕਸੂਰ ਹਾਂ, ਮੈਂ ਆਪਣੇ ਭਰਾ ਦਾ ਕਾਤਲ ਨਹੀਂ ਹਾਂ। ਪਰ ਚਰਨ ਸਿੰਘ ਦਾ ਭਰਾ ਜਦੋਂ ਇੱਕ ਗੱਲ ਕਹਿੰਦਾ, ਉਹ ਸੁਣ ਕੇ ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ। ਉਹ ਦੱਸਦਾ ਕਿ ਜੋ ਚਰਨ ਸਿੰਘ ਦੀ ਪਤਨੀ ਮੇਰੇ ਉੱਤੇ ਇਲਜ਼ਾਮ ਲਗਾ ਰਹੀ ਹੈ, ਉਹ ਤਾਂ 2 ਦਿਨ ਪਹਿਲਾਂ ਹੀ ਚਰਨ ਸਿੰਘ ਕੋਲ ਆਈ ਹੈ। ਉਸ ਤੋਂ ਪਹਿਲਾਂ ਤਾਂ ਇਹ ਹਰਿਆਣੇ ਦੇ ਇੱਕ ਬੰਦੇ ਜਿਸ ਦਾ ਨਾਂ ਝੱਬਰ ਸਿੰਘ ਆ, ਉਸ ਦੇ ਨਾਲ ਰਹਿੰਦੀ ਰਹੀ ਹੈ। ਇਹ ਸੁਣ ਕੇ ਤਾਂ ਪੁਲਿਸ ਦੇ ਹੋਸ਼ ਹੀ ਉੱਡ ਜਾਂਦੇ ਨੇ। ਪੁਲਿਸ ਹੁਣ ਗੀਤਾ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਗੀਤਾ ਇਸ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਆਪਣੇ ਪਤੀ ਦਾ ਕਤਲ ਨਹੀਂ ਕੀਤਾ, ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਫਿਰ ਕਹਿੰਦੇ ਨੇ ਗੂੰਗੇ ਵੀ ਬੋਲਦੇ ਨੇ। ਫਿਰ ਗੀਤਾ ਮੰਨ ਜਾਂਦੀ ਹੈ ਤੇ ਜੋ ਕਹਾਣੀ ਦੱਸਦੀ ਹੈ ਉਹ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਗੀਤਾ ਦੱਸਦੀ ਹੈ ਕਿ 15-16 ਸਾਲ ਪਹਿਲਾਂ ਮੇਰਾ ਵਿਆਹ ਹੋਇਆ ਇਟਾਵਾ ਦੇ ਵਿੱਚ, ਇਟਾਵਾ ਦੇ ਰਹਿਣ ਵਾਲੇ ਸੰਜੇ ਦੇ ਨਾਲ। ਇਹਨਾਂ ਦੇ ਘਰ 2 ਬੱਚੇ ਪੈਦਾ ਹੁੰਦੇ ਨੇ। ਸੰਜੇ ਬਿਮਾਰ ਰਹਿਣ ਲੱਗਦਾ ਹੈ ਤੇ ਜੋ ਚਰਨ ਸਿੰਘ ਹੁੰਦਾ ਇਸ ਦਾ ਸੰਜੇ ਦੇ ਘਰ ਆਉਣਾ ਜਾਣਾ ਹੁੰਦਾ ਹੈ। ਹੁਣ ਜੋ ਗੀਤਾ ਹੁੰਦੀ ਹੈ ਉਸ ਨੂੰ ਸੰਜੇ ਦਾ ਵੀ ਖਿਆਲ ਰੱਖਣਾ ਪੈਂਦਾ ਹੈ ਤੇ ਜੋ ਚਰਨ ਸਿੰਘ ਹੁੰਦਾ ਉਹ ਸੰਜੇ ਲਈ ਤੇ ਗੀਤਾ ਲਈ ਜੋ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਉਹ ਦੇ ਕੇ ਜਾਂਦਾ ਸੀ। ਤੇ ਗੀਤਾ ਨੂੰ ਲੱਗਣ ਲੱਗਦਾ ਹੈ ਕਿ ਸੰਜੇ ਦੇ ਨਾਲੋਂ ਜੋ ਚਰਨ ਸਿੰਘ ਆ ਬੜਾ ਅੱਛਾ ਇਨਸਾਨ ਹੈ, ਸਾਡੀਆਂ ਲੋੜਾਂ ਪੂਰੀਆਂ ਕਰਦਾ ਤੇ ਇਸ ਦਾ ਸੁਭਾਅ ਬੜਾ ਵਧੀਆ। ਜਾਣੀ ਐਦਾਂ ਕਰਕੇ ਜੋ ਗੀਤਾ ਹੁੰਦੀ ਹੈ ਉਹ ਚਰਨ ਸਿੰਘ ਦੇ ਨੇੜੇ ਹੋ ਜਾਂਦੀ ਹੈ। ਥੋੜੇ ਸਮੇਂ ਬਾਅਦ ਸੰਜੇ ਦੀ ਮੌਤ ਹੋ ਜਾਂਦੀ ਹੈ। ਇਹ ਮੌਤ ਕੁਦਰਤੀ ਸੀ ਜਾਂ ਉਸ ਨੂੰ ਮਾਰਿਆ ਗਿਆ ਸੀ, ਇਸ ਦਾ ਕੁਝ ਵੀ ਪਤਾ ਨਹੀਂ ਲੱਗਿਆ ਸੀ। ਸੰਜੇ ਦੀ ਮੌਤ ਹੋ ਜਾਂਦੀ ਹੈ ਤੇ ਹੁਣ ਚਰਨ ਸਿੰਘ ਤੇ ਜੋ ਗੀਤਾ ਹੁੰਦੀ ਹੈ ਦੋਨੋਂ ਆਜ਼ਾਦ ਹੁੰਦੇ ਨੇ ਤੇ ਇਹ ਵਿਆਹ ਕਰਵਾ ਲੈਂਦੇ ਨੇ। ਵਿਆਹ ਕਰਵਾਉਣ ਤੋਂ ਬਾਅਦ ਗੀਤਾ ਚਰਨ ਸਿੰਘ ਦੇ ਘਰ ਆ ਕੇ ਰਹਿਣ ਲੱਗ ਜਾਂਦੀ ਹੈ ਆਪਣੇ ਬੱਚਿਆਂ ਦੇ ਨਾਲ। ਹੁਣ ਇਹਨਾਂ ਦੀ ਜ਼ਿੰਦਗੀ ਅੱਛੀ ਚੱਲ ਰਹੀ ਸੀ, ਸਭ ਕੁਝ ਵਧੀਆ ਚੱਲਦਾ ਹੁੰਦਾ ਹੈ। ਪਰ ਚਰਨ ਸਿੰਘ ਦੇ ਘਰ ਹੁਣ ਝੱਬਰ ਸਿੰਘ ਦਾ ਆਉਣਾ ਜਾਣਾ ਹੋ ਜਾਂਦਾ, ਕਿਉਂਕਿ ਝੱਬਰ ਸਿੰਘ ਚਰਨ ਸਿੰਘ ਦਾ ਦੋਸਤ ਹੁੰਦਾ ਜੋ ਹਰਿਆਣਾ ਦੇ ਵਿੱਚ ਰਹਿੰਦਾ ਸੀ।
ਜਦੋਂ ਹੁਣ ਚਰਨ ਸਿੰਘ ਘਰੋਂ ਬਾਹਰ ਹੁੰਦਾ ਤਾਂ ਝੱਬਰ ਸਿੰਘ ਘਰੇ ਆਉਂਦਾ ਤੇ ਗੀਤਾ ਦੇ ਨਾਲ ਉਸ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ, ਪਿਆਰ ਹੋ ਜਾਂਦਾ ਤੇ ਉਹ ਸੰਬੰਧ ਬਣਾਉਣਾ ਸ਼ੁਰੂ ਕਰ ਦਿੰਦੇ ਨੇ। ਇਸ ਗੱਲ ਦਾ ਪਤਾ ਚਰਨ ਸਿੰਘ ਨੂੰ ਲੱਗ ਜਾਂਦਾ ਹੈ। ਚਰਨ ਸਿੰਘ ਗੀਤਾ ਦੇ ਨਾਲ ਲੜਾਈ ਕਰਦਾ ਹੈ ਤੇ ਝੱਬਰ ਸਿੰਘ ਨੂੰ ਵੀ ਕਹਿੰਦਾ ਕਿ ਤੂੰ ਮੇਰੇ ਨਾਲ ਯਾਰ ਮਾਰ ਕੀਤੀ ਆ। ਗੀਤਾ ਦੀ ਮਾਰ ਕੁੱਟ ਕਰਦਾ ਹੈ ਤੇ ਉਸ ਤੋਂ ਬਾਅਦ ਗੀਤਾ ਥਾਣੇ ਚਲੀ ਜਾਂਦੀ ਹੈ, ਪੰਚਾਇਤਾਂ ਵਿੱਚ ਪੈਂਦੀਆਂ ਨੇ ਤੇ ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਤਾਂ ਪੰਚਾਇਤ ਵਾਲੇ ਗੀਤਾ ਨੂੰ ਕਹਿੰਦੇ ਨੇ ਕਿ ਤੂੰ ਗਲਤ ਹੈ, ਤੂੰ ਗਲਤ ਕਰ ਰਹੀ ਹੈ, ਪਹਿਲਾਂ ਵੀ ਤੂੰ ਇੱਕ ਬੰਦੇ ਦੇ ਨਾਲ ਰਹਿੰਦੀ ਸੀ, ਉਸ ਨੂੰ ਛੱਡ ਕੇ ਚਰਨ ਸਿੰਘ ਦੇ ਘਰ ਆਈ, ਪਰ ਹੁਣ ਤੂੰ ਚਰਨ ਸਿੰਘ ਦੇ ਨਾਲ ਵੀ ਬੇਵਫਾਈ ਕਰ ਰਹੀ ਹੈ। ਜਦੋਂ ਐਦਾਂ ਦੀਆਂ ਗੱਲਾਂ ਗੀਤਾ ਨੂੰ ਕਹੀਆਂ ਜਾਂਦੀਆਂ ਤਾਂ ਗੀਤਾ ਗੁੱਸੇ ਦੇ ਨਾਲ ਚਰਨ ਸਿੰਘ ਦਾ ਘਰ ਛੱਡ ਜਾਂਦੀ ਹੈ ਤੇ ਝੱਬਰ ਸਿੰਘ ਦੇ ਨਾਲ ਹਰਿਆਣੇ ਦੇ ਵਿੱਚ ਰਹਿਣ ਲੱਗ ਜਾਂਦੀ ਹੈ। ਪਰ ਗੀਤਾ ਦੇ ਮਨ ਦੇ ਵਿੱਚ ਚਰਨ ਸਿੰਘ ਲਈ ਨਫ਼ਰਤ ਸੀ। ਉਸ ਨੂੰ ਲੱਗਿਆ ਕਿ ਇਸ ਨੇ ਮੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਕਰਵਾਈ ਹੈ। ਇਟਾਵਾ ਦੇ ਵਿੱਚ ਹੀ ਗੀਤਾ ਦਾ ਇੱਕ ਡੈਰੀ ਵਾਲੇ ਦੇ ਨਾਲ ਕੇਸ ਚੱਲਦਾ ਸੀ। ਉਹ ਕੇਸ ਦੇ ਸਿਲਸਿਲੇ ਦੇ ਵਿੱਚ ਅਕਸਰ ਪੇਸ਼ੀ ਦੇ ਉੱਤੇ ਗੀਤਾ ਆਇਆ ਕਰਦੀ ਸੀ। ਗੱਲ ਹੈ 15 ਨਵੰਬਰ 2024 ਦੀ। ਇਹ ਕੇਸ ਦੀ ਪੇਸ਼ੀ ਹੁੰਦੀ ਹੈ ਤੇ ਗੀਤਾ ਹੁਣ ਇਟਾਵਾ ਦੇ ਵਿੱਚ ਆਉਂਦੀ ਹੈ ਪੇਸ਼ੀ ਤੇ। ਜੋ ਗੀਤਾ ਤੇ ਝੱਬਰ ਸਿੰਘ ਹੁੰਦੇ ਆ, ਉਹ ਦੋਨੋਂ ਪਲਾਨ ਬਣਾਉਂਦੇ ਨੇ ਚਰਨ ਸਿੰਘ ਨੂੰ ਮਾਰਨ ਦਾ। ਹੁਣ ਜਦੋਂ ਗੀਤਾ ਪੇਸ਼ੀ ਤੇ ਆਉਂਦੀ ਹੈ, ਪੇਸ਼ੀ ਤੇ ਆਉਣ ਤੋਂ ਬਾਅਦ ਉਹ ਚਰਨ ਸਿੰਘ ਕੋਲ ਆ ਜਾਂਦੀ ਹੈ, ਉਸ ਤੋਂ ਮਾਫੀਆਂ ਮੰਗਦੀ ਹੈ, ਉਸ ਨੂੰ ਕਹਿੰਦੀ ਹੈ ਕਿ ਮੇਰੇ ਕੋਲੋਂ ਗਲਤੀ ਹੋ ਗਈ। ਪਰ ਇਸ ਦੇ ਮਨ ਦੇ ਵਿੱਚ ਖੋਟ ਸੀ, ਇਹ ਚਰਨ ਸਿੰਘ ਨੂੰ ਮਾਰਨਾ ਚਾਹੁੰਦੀ ਸੀ। ਤਾਂ ਚਰਨ ਸਿੰਘ ਜੋ ਹੁੰਦਾ ਉਹ ਪਿਘਲ ਜਾਂਦਾ ਤੇ ਗੀਤਾ ਨੂੰ ਆਪਣੇ ਕੋਲ ਰੱਖ ਲੈਂਦਾ ਗਾ। 16 ਨਵੰਬਰ ਦੀ ਰਾਤ ਨੂੰ ਇੱਧਰ ਜੋ ਝੱਬਰ ਸਿੰਘ ਹੁੰਦਾ ਤੇ ਗੀਤਾ ਹੁੰਦੀ ਆ, ਦੋਨਾਂ ਦਾ ਪਲਾਨ ਬਣਾਇਆ ਹੁੰਦਾ। 16 ਨਵੰਬਰ 2024 ਦੀ ਰਾਤ ਨੂੰ ਜੋ ਗੀਤਾ ਹੁੰਦੀ ਆ, ਉਹ ਚਰਨ ਸਿੰਘ ਨੂੰ ਬਹਾਨੇ ਦੇ ਨਾਲ ਸਕੂਲ ਦੇ ਵਿੱਚ ਲੈ ਜਾਂਦੀ ਹੈ, ਕਿਉਂਕਿ ਉੱਥੇ ਇਹਨਾਂ ਦਾ ਆਲੂਆਂ ਦਾ ਬੀਜ ਪਿਆ ਸੀ। ਪਰ ਉੱਥੇ ਹੀ ਝੱਬਰ ਸਿੰਘ ਘਾਤ ਲਗਾ ਕੇ ਬੈਠਾ ਸੀ ਕਿ ਜਦੋਂ ਚਰਨ ਸਿੰਘ ਆ ਜਾਵੇਗਾ ਤਾਂ ਉਹ ਉਸ ਨੂੰ ਮੌਤ ਦੇ ਘਾਟ ਉਤਾਰ ਦੇਵੇਗਾ। ਹੁਣ ਜਦੋਂ ਚਰਨ ਸਿੰਘ ਅਤੇ ਗੀਤਾ ਸਕੂਲ ਦੇ ਵਿੱਚ ਆਉਂਦੇ ਨੇ ਤਾਂ ਝੱਬਰ ਸਿੰਘ ਚਰਨ ਸਿੰਘ ਉੱਤੇ ਹਮਲਾ ਕਰ ਦਿੰਦਾ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਉਸ ਤੋਂ ਬਾਅਦ ਜੋ ਚਰਨ ਸਿੰਘ ਦੀ ਲਾਸ਼ ਹੁੰਦੀ ਹੈ, ਉਸ ਉੱਤੇ ਪੈਟਰੋਲ ਪਾ ਕੇ, ਕਿਉਂਕਿ ਉਹਨਾਂ ਦੇ ਕੋਲ ਜੋ ਮੋਟਰਸਾਈਕਲ ਹੁੰਦਾ ਉਸ ਵਿੱਚੋਂ ਪੈਟਰੋਲ ਕੱਢਿਆ ਜਾਂਦਾ ਹੈ, ਪੈਟਰੋਲ ਕੱਢ ਕੇ ਉਸ ਉੱਤੇ ਛਿੜਕ ਕੇ ਅੱਗ ਲਗਾ ਦਿੱਤੀ ਜਾਂਦੀ ਹੈ ਤਾਂ ਜੋ ਲਾਸ਼ ਦੀ ਸ਼ਨਾਖਤ ਨਾ ਹੋ ਸਕੇ। ਤੇ ਉਸ ਤੋਂ ਬਾਅਦ ਝੱਬਰ ਸਿੰਘ ਉੱਥੋਂ ਭੱਜ ਜਾਂਦਾ ਹੈਗਾ। ਪਰ ਜਦੋਂ ਸਵੇਰ ਹੁੰਦੀ ਹੈ, ਗੀਤਾ ਨੂੰ ਤਾਂ ਇਹ ਲੱਗ ਰਿਹਾ ਸੀ ਕਿ ਸ਼ਾਇਦ ਚਰਨ ਸਿੰਘ ਦੀ ਪਹਿਚਾਣ ਨਹੀਂ ਹੋਵੇਗੀ, ਪਰ ਜਦੋਂ ਪਿੰਡ ਦਾ ਬੰਦਾ ਹੁੰਦਾ ਤਾਂ ਉਸ ਦਾ ਪਤਾ ਲੱਗ ਹੀ ਜਾਂਦਾ ਹੈ। ਤੇ ਜਦੋਂ ਫਿਰ ਪੁਲਿਸ ਵਾਲੇ ਇਹ ਲਾਸ਼ ਨੂੰ ਦੇਖਦੇ ਨੇ ਤਾਂ ਆਸੇ-ਪਾਸੇ ਦੇ ਲੋਕ ਕਹਿੰਦੇ ਨੇ ਕਿ ਇਹ ਲਾਸ਼ ਤਾਂ ਚਰਨ ਸਿੰਘ ਦੀ ਲੱਗਦੀ ਹੈ, ਤੇ ਇਹ ਸਾਰਾ ਰਾਜ ਖੁੱਲ੍ਹਦਾ ਹੈ। ਖੁੱਲ੍ਹਣ ਤੋਂ ਬਾਅਦ ਪੁਲਿਸ ਗੀਤਾ ਅਤੇ ਝੱਬਰ ਸਿੰਘ ਦੇ ਉੱਤੇ ਕੇਸ ਦਰਜ ਕਰਦੀ ਹੈ, ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੰਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਮਨ ਬੰਦੇ ਦਾ ਕਿੱਦਾਂ ਦਾ। ਗੀਤਾ ਜੋ ਕਿ ਪਹਿਲਾਂ ਇੱਕ ਬੰਦੇ ਨੂੰ ਧੋਖਾ ਦੇ ਕੇ ਦੂਜੇ ਦੇ ਨਾਲ ਆਈ ਸੀ ਤੇ ਦੂਜੇ ਨੂੰ ਧੋਖਾ ਦੇ ਕੇ ਤੀਜੇ ਦੇ ਨਾਲ ਚਲੀ ਗਈ। ਇੱਥੇ ਗੱਲ ਦੇਖਣ ਵਾਲੀ ਇਹ ਵੀ ਹੈ ਕਿ ਜਦੋਂ ਚਰਨ ਸਿੰਘ ਦੇ ਨਾਲ ਗੀਤਾ ਆਈ ਤਾਂ ਚਰਨ ਸਿੰਘ ਨੂੰ ਇਹ ਸੋਚਣਾ ਚਾਹੀਦਾ ਸੀ ਕਿ ਇਸ ਨੇ ਜਦੋਂ ਸੰਜੇ ਨੂੰ ਧੋਖਾ ਦੇ ਦਿੱਤਾ ਤਾਂ ਮੈਨੂੰ ਵੀ ਕੱਲ੍ਹ ਨੂੰ ਧੋਖਾ ਦੇ ਸਕਦੀ ਹੈ। ਉਸ ਤੋਂ ਜ਼ਿਆਦਾ ਝੱਬਰ ਸਿੰਘ ਨੂੰ ਇਹ ਸੋਚਣਾ ਚਾਹੀਦਾ ਸੀ ਕਿ ਜਦੋਂ ਇਹ ਦੋ ਇਨਸਾਨਾਂ ਨੂੰ ਧੋਖਾ ਦੇ ਕੇ ਮੇਰੇ ਨਾਲ ਆ ਰਹੀ ਹੈ ਤੇ ਕੱਲ੍ਹ ਨੂੰ ਇਹ ਮੇਰੀ ਕੀ ਮਿੱਤ ਬਣੇਗੀ। ਜਾਣੀ ਉਹਨਾਂ ਨੇ ਵੀ ਇਹ ਗੱਲ ਨਹੀਂ ਸੋਚੀ, ਜਿਸ ਦਾ ਜਿਹੜਾ ਖਮਿਆਜਾ ਸੀ ਉਹ ਚਰਨ ਸਿੰਘ ਨੂੰ ਤਾਂ ਭੁਗਤਣਾ ਹੀ ਪੈ ਗਿਆ, ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।